ਅੱਜ ਸਾਡੇ ਵਿੱਚ ਸ੍ਰੀ ਐਨ. ਕੇ. ਸ਼ਰਮਾ ਜੀ, ਜੋ ਕਿ ਪਟਿਆਲਾ ਲੋਕ ਸਭਾ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਨੇ, ਉਹ ਅੱਜ ਅਸ਼ੋਕ ਬਾਂਸਲ ਜੀ ਦੇ ਪਰਿਵਾਰ 'ਚ ਪਹੁੰਚੇ ਨੇ। ਨਾ ਇਹ ਕੋਈ ਪੋਲੀਟੀਕਲ ਰੈਲੀ ਹੈ, ਨਾ ਕੋਈ ਪੋਲੀਟੀਕਲ ਮੀਟਿੰਗ ਹੈ। ਸ਼ਰਮਾ ਜੀ, ਇਹ ਜੋ ਲੋਕ ਬੈਠੇ ਨੇ, ਇਹ ਅਸ਼ੋਕ ਬਾਂਸਲ ਜੀ ਦਾ ਪਰਿਵਾਰ ਨੇ। ਇਹ ਉਹੀ ਲੋਕ ਨੇ ਜਿਹੜੇ ਪਿਛਲੇ ਸਾਲ, ਇਹ ਸਾਰੇ ਅਸ਼ੋਕ ਬਾਂਸਲ ਦੇ ਪ੍ਰੇਮ 'ਚ ਇਕੱਠੇ ਹੋਏ ਨੇ। ਤਾਂ ਇੱਕ ਵਾਰੀ ਜ਼ੋਰਦਾਰ ਪਰਿਵਾਰ ਵੱਲੋਂ ਅਸੀਂ ਤਾੜੀਆਂ ਮਾਰ ਕੇ ਇਹਨਾਂ ਦਾ ਸਵਾਗਤ ਕਰਾਂਗੇ।
ਬਹੁਤ ਹੀ ਸਤਿਕਾਰਯੋਗ ਇਸ ਜ਼ਿਲ੍ਹੇ ਦੇ ਲੀਡਰ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ, ਲੋਕ ਸਭਾ ਹਮੇਸ਼ਾ ਉਹਨਾਂ ਨਾਲ ਖੜ੍ਹਾ ਹੈ ਤੇ ਤੁਹਾਡੇ ਨਾਲ ਵੀ ਤੁਹਾਡਾ ਪੂਰਾ ਸਹਿਯੋਗ ਦਊਗਾ। ਤੇ ਮੈਂ ਸਾਰੀ ਲੀਡਰਸ਼ਿਪ ਨੂੰ ਨਾਭੇ ਆਉਣ ਤੇ ਜੀ ਆਇਆਂ ਆਖਦਾ ਅਤੇ ਵਿਸ਼ਵਾਸ ਵੀ ਦਿਵਾਉਣਾ ਅਸ਼ੋਕ ਜੀ ਨੂੰ ਕਿ ਹਮੇਸ਼ਾ ਉਹਨਾਂ ਨਾਲ ਵੀ ਸ਼੍ਰੋਮਣੀ ਅਕਾਲੀ ਦਲ ਖੜ੍ਹਾ ਰਹੂਗਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫਿਰ ਤੋਂ ਸਾਰੀ ਲੀਡਰਸ਼ਿਪ ਨੂੰ ਜੀ ਆਇਆਂ ਨੂੰ।
ਧੰਨਵਾਦ ਗੋਲੂ ਜੀ। ਸਾਡੇ ਵਿੱਚ ਅਕਾਲੀ ਦਲ ਤੋਂ ਜੱਸਾ ਖੋਖ ਜੀ, ਜਨਰਲ ਸੈਕਟਰੀ ਯੂਥ ਅਕਾਲੀ ਦਲ, ਮੁੱਖ ਬੁਲਾਰਾ ਗੁਰਮੀਤ ਸਿੰਘ ਜੀ ਕੋਟ, ਤੁੰਗਾ ਜੀ, ਜਨਰਲ ਸੈਕਟਰੀ ਸ਼੍ਰੋਮਣੀ ਅਕਾਲੀ ਦਲ, ਸੁਰੇਸ਼ ਚੌਧਰੀ ਜੀ, ਸ਼੍ਰੀ ਜੀਵਨ ਬਾਂਸਲ ਜੀ, ਸਮੁੱਚੇ ਲੀਡਰਸ ਤੋਂ ਬਿਨਾਂ ਸਾਡੇ ਕੋਲ ਸ਼੍ਰੀ ਓਮ ਪ੍ਰਕਾਸ਼ ਜੀ ਗਰਗ, ਜੋ ਜ਼ਿਲ੍ਹਾ ਪ੍ਰਧਾਨ ਨੇ ਅਗਰਵਾਲ ਸਭਾ ਦੇ, ਨਾਭਾ ਅਗਰਵਾਲ ਸਭਾ ਤੋਂ ਸ਼੍ਰੀ ਰਜਨੀਸ਼ ਰਮਨੀਸ਼ ਗੋਇਲ ਜੀ।
ਮੇਰੇ ਪਰਿਵਾਰ ਦੇ ਮੈਂਬਰ ਸਾਹਿਬਾਨ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪ ਸਭ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਸ਼ਰਮਾ ਜੀ ਦਾ ਮੈਨੂੰ ਪਰਸੋਂ ਹੀ ਫੋਨ ਆਇਆ ਵੀ ਮੈਂ 27 ਨੂੰ ਆਉਣਾ ਹੈ ਤੇ ਆਪਾਂ ਪਰਿਵਾਰ ਮਿਲਣੀ ਕਰਨੀ ਹੈ। ਮੈਂ ਸ਼ਰਮਾ ਜੀ ਜਿੰਨੇ ਕੁ ਕੱਲ੍ਹ ਤੇ ਅੱਜ ਫੋਨ ਕਰ ਸਕਿਆ, ਓਨੇ ਕੁ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ ਹੈ ਤੇ ਸਾਰੇ ਹੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਆਉਣ ਵਾਲੀ ਇਲੈਕਸ਼ਨ 'ਚ ਤੁਹਾਡਾ ਸਾਰੇ ਹੀ ਸਾਥ ਦੇਣਗੇ। ਇੱਕ ਗੱਲ ਹੋਰ ਵੀ ਦੱਸਣਾ ਚਾਹੁੰਦਾ, ਜਿੰਨੇ ਵੀ ਇਹ ਲੋਕ ਆਏ ਨੇ ਸ਼ਰਮਾ ਜੀ, ਇਹਨਾਂ ਦਾ ਸਾਰੇ ਪਟਿਆਲੇ 'ਚ, ਜ਼ਿਲ੍ਹੇ 'ਚ, ਹਰ ਸਟੇਸ਼ਨ 'ਤੇ, ਚਾਹੇ ਸਮਾਣਾ ਲਾ ਲਓ, ਚਾਹੇ ਪਟਿਆਲਾ ਲਾ ਲਓ, ਚਾਹੇ ਰਾਜਪੁਰਾ ਲਾ ਲਓ, ਹਰ ਜਗ੍ਹਾ ਇਹਨਾਂ ਦੀਆਂ ਹਰ ਇੱਕ ਪਰਿਵਾਰ ਦੀਆਂ 10-10, 20-20 ਰਿਸ਼ਤੇਦਾਰੀਆਂ ਨੇ। ਮੈਂ ਜ਼ਿਆਦਾ ਨਹੀਂ ਕਹਿੰਦਾ, ਜੇ ਇਹ ਜਿੰਨੇ ਪਰਿਵਾਰ ਆਏ ਨੇ, ਜੇ ਇਹ ਦਿਲ ਤੋਂ ਤੁਹਾਡਾ ਸਾਥ ਦੇ ਦੇਣ, ਤਾਂ ਮੇਰੇ ਖਿਆਲ ਘੱਟੋ ਘੱਟ ਤੁਹਾਨੂੰ 30,000 ਵੋਟ ਸਾਰੀ ਕੌਂਸਟੀਚੁਐਂਸੀ ਬਣ ਸਕਦੀ ਹੈ। ਤੇ ਵਿਸ਼ਵਾਸ ਵੀ ਦਿਵਾਉਣਾ ਵੀ ਆਈ ਹੋਈ ਸਾਰੇ ਮੇਰੇ ਪਰਿਵਾਰ ਦੇ ਮੈਂਬਰ ਤੁਹਾਡਾ ਸਾਥ ਦੇਣਗੇ। ਤੁਹਾਡਾ ਇੱਕ ਵਾਰ ਫੇਰ ਸ਼ਹਿਰ ਦੇ ਵੱਖ-ਵੱਖ ਕੋਨਿਆਂ ਤੋਂ ਮੇਰੇ ਮਿਲਣ ਵਾਲੇ ਪਰਿਵਾਰ ਦੇ ਮੈਂਬਰ, ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਸ਼ਰਮਾ ਜੀ ਦਾ, ਰਖੜਾ ਸਾਹਿਬ ਦਾ ਤੇ ਹੋਰ ਸਟੇਜ ਤੇ ਬੈਠੇ ਸਾਰੇ ਪਤਵੰਤੇ ਸੱਜਣਾਂ ਦਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ।
ਜਿੰਨਾ ਮੇਰਾ ਹਲਕਾ ਆ, ਟੋਟਲ ਹਲਕੇ ਦੇ ਜਿੰਨੇ ਹੈਂਡੀਕੈਪ ਨੇ, ਸਾਰਿਆਂ ਦਾ ਮੈਂ ਸਰਵੇ ਕਰਵਾਇਆ, ਉਹਨਾਂ ਦੇ ਸਰਟੀਫਿਕੇਟ ਬਣਾਏ, 1 ਕਰੋੜ ਰੁਪਏ ਦੇ ਕਰੀਬ ਕਰੀਬ ਉਹਨਾਂ ਨੂੰ ਇਕਵਿਪਮੈਂਟ ਦੇ। ਜਿਹਦਾ ਬੋਲਾ ਸੀਗਾ ਉਹਨੂੰ ਮਸ਼ੀਨ ਦਈ, ਜਿਹਦੀ ਬਾਂਹ ਵੱਢੀ ਤੀ ਬਾਂਹ ਲਵਾਈ, ਜਿਹਦੀ ਲੱਤ ਕੱਟੀ ਤੀ ਲੱਤ ਕਟਵਾਈ, ਲਵਾਈ, ਫਿਰ ਉਹਨਾਂ ਨੂੰ ਸਾਈਕਲੀਆਂ ਦਈਆਂ। ਇੱਕ ਬੰਦਾ ਵੀ ਹੈਂਡੀਕੈਪ ਮੇਰੇ ਹਲਕੇ 'ਚ ਇਹੋ ਜਿਹਾ ਨਹੀਂ ਤਾ ਜਿਹਨੂੰ ਉਹਨਾਂ ਦੇ ਸਮਾਨ ਨਾ ਮਿਲੇ ਹੋਣ। ਇਹ ਮੈਂ ਇੱਕ ਵਾਢੇ ਤੋਂ ਕਰਿਆ। ਆ ਕਰੋਨਾ ਹੋਇਆ ਪਿੱਛੇ ਜਿਹੇ, ਬੜੀਆਂ ਪ੍ਰੋਬਲਮ ਆਈਆਂ ਸਾਡੇ ਤਾਂ, 25-25 ਹਜ਼ਾਰ ਰੁਪਈਆ ਹਸਪੀਟਲ ਵਾਲਾ ਲੈਂਦਾ ਤਾ। ਮੇਰਾ ਵਿਆਹ ਸ਼ਾਦੀਆਂ ਦਾ ਫਾਰਮ ਸੀਗਾ ਜੀ, ਮੈਂ ਉਹਨੂੰ ਹਸਪੀਟਲ 'ਚ ਕਨਵਰਟ ਕਰਿਆ, ਆਕਸੀਜਨ ਲਿਆਈ, 35 ਉੱਥੇ ਡਾਕਟਰ ਤੇ ਨਰਸਿਸ ਰੱਖੀਆਂ ਜੀ। ਦਵਾਈ, ਖਾਣਾ ਪੀਣਾ, ਰਹਿਣਾ, ਇੱਕ ਇੱਕ ਚੀਜ਼ ਮੈਂ ਆਪਣੇ ਆਪ ਕਰੀ ਉੱਥੇ। ਔਰ ਤੁਸੀਂ ਹੈਰਾਨ ਰਹਿ ਜਾਓਗੇ, ਪ੍ਰਮਾਤਮਾ ਦੀ ਐਡੀ ਬਖਸ਼ਿਸ਼ ਰਹੀ, 1000 ਮਰੀਜ਼ ਦੇਖੋ ਠੀਕ ਹੋ ਕੇ ਗਿਆ ਫ੍ਰੀ 'ਚ ਮੇਰੇ ਹਸਪੀਟਲ ਤੋਂ। ਤੁਸੀਂ ਕਦੇ ਫੇਸਬੁੱਕ ਤੇ ਦੇਖਿਓ ਜੀ, ਬੜੇ ਬੜੇ ਬੰਦਿਆਂ ਨੇ ਉਹਨੂੰ ਐਪਰੀਸ਼ੀਏਟ ਕਰਿਆ। ਔਰ ਇਹ ਪ੍ਰਮਾਤਮਾ ਦੀ ਕਿਰਪਾ ਦੇਖੋ, ਬੜੇ ਬੜੇ ਹਸਪੀਟਲਾਂ 'ਚ ਡੈਥ ਹੋਈ, ਮੈਨੂੰ ਸਰਕਾਰ ਨੇ ਪ੍ਰਵਾਨਗੀ ਨਹੀਂ ਦਿੱਤੀ। ਮੈਨੂੰ SHO ਕਹਿਣ ਲੱਗੇ ਵੀ ਜੇ ਕੋਈ ਡੈਥ ਹੋ ਗਈ ਨਾ, ਤੇਰੇ ਤੇ ਪਰਚਾ ਦਰਜ ਹੋ ਜਾਊਗਾ। ਮੈਂ ਕਿਹਾ ਯਾਰ, ਮੈਂ ਚੰਗਾ ਕੰਮ ਕਰ ਰਿਹਾ, ਜੋ ਹੁੰਦਾ ਹੋ ਜਾਏ, ਮੈਂ ਖੋਲ੍ਹਣਾ ਆ। ਇੱਕ ਵੀ ਡੈਥ ਭਾਜੀ ਦੇਖ ਲਿਓ ਮੇਰੇ ਹਸਪੀਟਲ 'ਚ ਨਹੀਂ ਹੋਈ, ਇੱਕ ਸਿੰਗਲ। ਇਹ ਉੱਪਰ ਵਾਲੇ ਦੀ ਬਖਸ਼ਿਸ਼ ਆ ਮੇਰੇ ਤੇ, ਨਹੀਂ ਐਡੀ ਵੱਡੀ ਜਿਹੜੀ ਮੈਨੂੰ ਫਿਰ ਕਰੋਨਾ ਹੋ ਗਿਆ, ਮੈਂ ਵਿੱਚ ਮਰੀਜ਼ਾਂ ਦੇ ਘੁੰਮਦਾ ਤਾਂ 4 ਦਿਨ ਮੈਂ ਵੈਂਟੀਲੇਟਰ ਤੇ ਰਿਹਾ। ਕਰੋਨਾ ਦੇ ਦੌਰਾਨ ਇੱਕ ਵੀ ਪੇਸ਼ੈਂਟ ਜਿਹੜਾ ਵੈਂਟੀਲੇਟਰ ਤੇ ਚਲਿਆ ਗਿਆ ਨਾ, ਵਾਪਸ ਨਹੀਂ ਆਇਆ। ਕੱਲਾ ਮੈਂ ਤੁਹਾਡੇ ਸਾਹਮਣੇ ਖੜਿਆ, ਦੇਖ ਲਓ ਕਿੱਡੀ ਵੱਡੀ ਪ੍ਰਮਾਤਮਾ ਨੇ ਕਿਰਪਾ ਕਰੀ ਹੈ ਮੇਰੇ ਤੇ। ਯਾਨੀ ਇਹ ਗੱਲਾਂ ਨਹੀਂ, ਤੁਸੀਂ ਮੇਰਾ ਸਾਰਾ ਹਿਸਾਬ ਕਿਤਾਬ ਮੇਰੇ ਹਲਕੇ ਤੋਂ ਨਾ ਕਿਸੇ ਕਾਂਗਰਸੀ ਨੂੰ ਵੀ ਫੋਨ ਕਰਕੇ ਪੁੱਛ ਲਓ। ਜਦੋਂ ਮੈਂ ਮਿਨਿਸਟਰ ਤਾਂ ਨਾ ਜੀ, 6 ਵਜੇ ਅਫਸਰ ਜੀਰਕਪੁਰ ਚ ਆਉਂਦੇ ਤੇ ਮੈਂ ਕੱਲੀ ਕੱਲੀ ਗਲੀ ਘੁੰਮਣੀ। ਸੀਵਰੇਜ 150 ਕਿਲੋਮੀਟਰ ਮੈਂ ਸੀਵਰੇਜ ਪਾਇਆ ਤਾਂ ਕੱਲੇ ਜੀਰਕਪੁਰ। ਘੜਾਮ ਪਿੰਡ ਆ, ਉੱਥੇ ਮਾਤਾ ਕੌਸ਼ੱਲਿਆ ਜੀ ਦਾ ਬੜਾ ਪਵਿੱਤਰ ਸਥਾਨ ਆ, ਤੇ ਮੈਂ ਕਿਹਾ ਵੀ ਮੱਥਾ ਟੇਕ ਕੇ ਆਣਾ। ਯਾਨੀ ਮੈਂ ਉੱਥੇ ਮੱਥਾ ਟੇਕਣ ਗਿਆ ਜੀ, ਤੁਸੀਂ ਕਹੋਗੇ ਬੜਾ ਅਫਸੋਸ ਹੋਇਆ, ਮਤਲਬ ਉੱਥੇ ਨਾ ਜੀ ਪ੍ਰਸਾਦ ਦੇਣ ਵਾਲਾ ਬੰਦਾ ਵੀ ਨਹੀਂ ਮਿਲਿਆ। ਛੋਟਾ ਜਿਹਾ ਕਮਰਾ ਇੱਕ ਬਣਿਆ ਹੋਇਆ ਬਸ, 100-150 ਏਕੜ ਦਾ ਕਿੱਲਾ ਸਾਰਾ ਢਹਿ ਗਿਆ, ਢਹਿਆ ਪਿਆ ਸਾਰਾ। ਕਿਸੇ ਨੇ 10,000 ਰੁਪਇਆ ਵੀ ਖਰਚ ਨਹੀਂ ਕਰਿਆ ਜਿਹੜੇ ਰਾਮਨਾਥ ਜੀ ਦੇ ਨਾਂ ਤੇ ਵੋਟਾਂ ਮੰਗਦੇ। ਮੈਂ ਰਾਤ ਨੂੰ ਮੇਰੀ ਪ੍ਰਧਾਨ ਜੀ ਨਾਲ ਗੱਲ ਹੋਈ, ਸੁਖਬੀਰ ਬਾਦਲ ਜੀ ਨਾਲ, ਮੈਨੂੰ ਕਹਿਣ ਲੱਗੇ ਕਿਸ ਤਰ੍ਹਾਂ? ਮੈਂ ਕਿਹਾ ਬਹੁਤ ਵਧੀਆ ਰਿਹਾ। ਮੈਂ ਕਿਹਾ ਜੀ ਤੁਹਾਨੂੰ ਪਤਾ ਮੇਰੇ ਹਲਕੇ 'ਚ ਭਗਵਾਨ ਰਾਮ ਜੀ ਦੇ ਨਾਨਕੇ ਆ? ਕਹਿੰਦਾ ਯਾਰ ਮੈਨੂੰ ਤਾਂ ਪਤਾ ਹੀ ਨਹੀਂ, ਐਡਾ ਪਵਿੱਤਰ ਸਥਾਨ ਆ। ਮੈਂ ਕਿਹਾ ਤੁਸੀਂ ਦੇਖੋ ਵੀ ਜੇ ਉੱਥੇ ਅਯੋਧਿਆ ਤੋਂ ਬਾਅਦ ਦੂਸਰਾ ਸਥਾਨ ਆ ਜੀ, ਸਭ ਤੋਂ ਵੱਡਾ ਸਥਾਨ ਨਾਨਕਿਆਂ ਦਾ ਹੁੰਦਾ। ਜੇ ਉੱਥੇ ਕਿਤੇ 100-200 ਕਰੋੜ ਰੁਪਏ ਖਰਚ ਹੋ ਜਾਂਦਾ, ਪੂਰੇ ਵਰਲਡ ਤੋਂ ਲੋਕਾਂ ਨੇ ਮੱਥਾ ਟੇਕਣ ਆਉਣਾ ਤੇ ਪੰਜਾਬ ਦੀ ਇਕਨੋਮੀ ਕਿੱਥੇ ਜਾਣੀ ਤੇ ਰਿਲੀਜੀਅਸ ਟੂਰਿਜ਼ਮ ਕਿੰਨਾ ਵਧਣਾ ਤਾ। ਸੋਚੇ ਨਹੀਂ ਜੀ ਕੋਈ। ਆਪਣਾ ਜਿਹੜਾ ਇਹ ਹਲਕਾ ਪਟਿਆਲਾ ਨਾ ਜੀ, ਸਭ ਤੋਂ ਵੱਧ ਸੂਟੇਬਲ ਆ ਇੰਡਸਟਰੀ ਵਾਸਤੇ, ਸਭ ਤੋਂ ਵੱਧ। ਏਅਰਪੋਰਟ ਨੂੰ ਇੱਥੋਂ 45 ਮਿੰਟ ਲੱਗਦੇ ਆ ਜਾਣ ਨੂੰ।
ਪ੍ਰੋਗਰਾਮ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ।
ਸ਼ਰਮਾ ਜੀ, ਜਿਸ ਤਰ੍ਹਾਂ ਜਿਹੜੇ ਅੱਜ ਫੈਮਿਲੀ ਦਾ ਕੋਈ ਪ੍ਰੋਗਰਾਮ ਰੱਖਿਆ ਗਿਆ ਅਸ਼ੋਕ ਬਾਂਸਲ ਵੱਲੋਂ, ਕਿੰਨਾ ਕੁ ਰਿਸਪੌਂਸ ਹਰ ਖੇਤਰ ਦੇ ਵਿੱਚ ਜਿਹੜਾ ਮਿਲ ਰਿਹਾ ਉਹਦੇ ਵਿੱਚ?
ਨੀਚੇ ਰੱਖ ਲੋਗੋ, ਨੀਚੇ ਰੱਖੋ।
ਸਾਡੇ ਅੱਜ ਦੇ ਮੁੱਖ ਮਹਿਮਾਨ
ਪਰਮਾਤਮਾ ਦੀ ਬੜੀ ਕਿਰਪਾ ਭਾਜੀ।
ਨੀਚੇ ਵੀਰੇ ਲੱਗੋ।
ਆ 11ਵੀਂ ਮੀਟਿੰਗ ਆ।
ਹੱਥ ਨੀਚੇ।
ਸ਼੍ਰੀ ਐਨ.ਕੇ.
ਮੀਟਿੰਗ ਆ ਜਿਹੜਾ ਰਵਾਲੀਆਂ ਦਾ ਰੂਪ
ਸ਼ਰਮਾ ਜੀ, ਜੋ ਕਿ ਕੈਂਡੀਡੇਟ ਨੇ ਸ਼੍ਰੋਮਣੀ ਅਕਾਲੀ ਦਲ ਦੇ ਪਟਿਆਲਾ ਤੋਂ, ਉਹ ਸਾਡੇ ਵਿੱਚ ਪਹੁੰਚ ਚੁੱਕੇ ਨੇ।
ਧਾਰਨ ਕਰਦੀ ਜਾ ਰਹੀ ਆ। ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰ ਰਹੇ ਆ। ਲੋਕ ਕਿਰਦਾਰ ਤੇ ਫੈਸਲਾ ਕਰਨਗੇ, ਕਾਰਗੁਜ਼ਾਰੀ ਤੇ ਫੈਸਲਾ ਕਰਨਗੇ। ਜਿਹੜੇ ਪਾਰਟੀਆਂ ਦੇ ਵਫਾਦਾਰ ਨਹੀਂ, ਆਪਣੀਆਂ ਕੁਰਸੀਆਂ ਵਾਸਤੇ ਰੋਜ਼ ਵਫਾਦਾਰੀਆਂ ਚੇਂਜ ਕਰਦੇ ਆ, ਲੋਕ ਉਹਨਾਂ ਨੂੰ ਜ਼ਰੂਰ ਸਬਕ ਸਿਖਾਉਣਗੇ।
ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ। ਸਾਡੇ ਸਾਰੇ ਪਰਿਵਾਰ ਦੇ ਮੈਂਬਰ ਉਹਨਾਂ ਦਾ ਸਵਾਗਤ ਕਰ ਰਹੇ ਨੇ।
ਵਪਾਰੀ, ਜਿਹੜੇ ਵਪਾਰੀ ਨੇ, ਉਹ ਸਰਕਾਰ ਤੋਂ ਕਾਫੀ ਨਿਰਾਸ਼ ਨਜ਼ਰ ਆ ਰਹੇ ਨੇ ਵੀ ਸਰਕਾਰ ਨੇ ਕੋਈ ਕੰਮ ਨਹੀਂ ਕੀਤਾ। ਅੱਜ ਵਪਾਰੀਆਂ ਨੇ ਵੀ ਤੁਹਾਡੀ ਕਾਫੀ ਮੁਲਾਕਾਤ ਹੋਈ, ਕੀ ਕਹਿੰਦੇ ਨੇ ਵਪਾਰੀ ਪੰਜਾਬ ਦੇ?
ਭਾਜੀ, ਆਹ ਤੁਹਾਡੇ ਸਾਹਮਣੇ ਸਾਰੇ ਵਪਾਰੀ ਹੋਈ ਹੈ। ਪੰਜਾਬ ਦਾ ਬੇੜਾ ਗਰਕ ਕਰਦੇ ਇਸ ਸਰਕਾਰ ਨੇ। ਅਸੀਂ ਪੰਜਾਬ ਦੇ ਅੰਦਰ ਸੜਕਾਂ ਬਣਾਈ, ਏਅਰਪੋਰਟ ਬਣਾਏ, ਬਿਜਲੀ, ਪਾਣੀ, ਇਨਫਰਾਸਟ੍ਰਕਚਰ ਕ੍ਰੀਏਟ ਕਰਿਆ। ਫਿਰ ਇਨਵੈਸਟਰਸ ਨੂੰ ਇਨਵਾਈਟ ਕਰਕੇ ਇੱਥੇ ITC ਵਰਗੀ, ਨੈਰੋਲੈਕ ਵਰਗੀ, ਇਨਫੋਸਿਸ ਵਰਗੀਆਂ ਕੰਪਨੀਆਂ ਲੈ ਕੇ ਆਈਆਂ। ਪਰ ਅੱਜ ਹਾਲਾਤ ਪੰਜਾਬ ਦੇ ਇਹ ਆ ਕਿ ਥ੍ਰੈਟਨਿੰਗ ਕਾਲਸ ਆਉਂਦੀਆਂ ਹਰ ਰੋਜ਼ ਵੀ ਪੈਸੇ ਦਿਓ, ਐਕਸਟੋਰਸ਼ਨ ਮੰਗੀ ਜਾਂਦੀ ਹੈ ਤੇ ਵਪਾਰੀ ਜਿਹੜੇ ਆ ਨਾ ਇਨਸਿਕਿਉਰ ਫੀਲ ਕਰ ਰਹੇ ਆ ਪੰਜਾਬ 'ਚ ਔਰ ਪੰਜਾਬ ਛੱਡ ਛੱਡ ਕੇ ਦੂਸਰੀਆਂ ਸਟੇਟਾਂ 'ਚ ਜਾ ਕੇ ਬਿਜ਼ਨਸ ਕਰ ਰਹੇ ਆ। ਬਹੁਤ ਵੱਡੀ ਪ੍ਰੋਬਲਮ ਆਈ ਖੜ੍ਹੀ ਆ। 1 ਲੱਖ ਕਰੋੜ ਰੁਪਏ ਦਾ ਕਰਜ਼ਾ ਇਹਨਾਂ ਨੇ ਪੰਜਾਬ ਦੇ ਸਿਰ ਤੇ ਚੜ੍ਹਾ ਲਿਆ। 750 ਕਰੋੜ ਰੁਪਏ ਇਕੱਲਾ ਪਬਲਿਸਿਟੀ ਦੇ ਖਰਚ ਕਰ ਰਹੇ ਆ। 25% ਮੁਲਾਜ਼ਮਾਂ ਨੂੰ ਅਜੇ ਤੱਕ ਸੈਲਰੀਆਂ ਨਹੀਂ ਮਿਲੀਆਂ, ਅਗਲੇ ਮਹੀਨੇ 50% ਨੂੰ ਮਿਲਣਗੀਆਂ। ਸੋ ਪੰਜਾਬ ਦਾ ਦਿਵਾਲੀਆ ਘੋਸ਼ਿਤ ਕਰਦੇ ਆ। ਅੱਜ ਪੰਜਾਬ ਦਾ ਵਪਾਰ, ਵਪਾਰੀ, ਕਰਮਚਾਰੀ, ਕਿਸਾਨ, ਮਜ਼ਦੂਰ, ਹਰ ਵਰਗ ਇਸ ਸਰਕਾਰ ਤੋਂ ਦੁਖੀ ਆ। ਸੋ ਇਹ ਤੋਂ ਖਹਿੜਾ ਛੁਡਾਉਣ ਵਾਸਤੇ ਐਮਪੀ ਚੋਣਾਂ 'ਚ ਤੁਸੀਂ ਦੇਖਿਓ, 13 ਦੀ 13 ਸੀਟਾਂ ਜ਼ੀਰੋ ਹੋਣਗੀਆਂ।
ਕੱਲਾ ਵੱਡਾ ਉਦਯੋਗ ਕੋਈ ਹਲਕੇ 'ਚ ਨਹੀਂ ਆਇਆ, ਪਟਿਆਲੇ ਹਲਕੇ ਦੀ ਗੱਲ ਕੀਤੀ ਜਾਵੇ, ਜਿਹਦੇ ਉੱਤੇ ਰੁਜ਼ਗਾਰ ਮਿਲ ਸਕੇ। ਕੀ ਤੁਹਾਡੀ ਕੀ ਲੱਗਦਾ ਵੀ ਕੋਈ ਰੁਜ਼ਗਾਰ ਲੈ ਕੇ ਆਉਂਗੇ ਤੁਸੀਂ ਜੇ ਕੋਈ ਜਿੱਤਦੇ ਹੋ ਉਸ ਦੇ ਵਿੱਚ?
ਚਾਰ ਵਾਰੀ ਐਮਪੀ ਰਹੇ ਨੇ ਮਹਾਰਾਣੀ ਪ੍ਰਨੀਤ ਕੌਰ, ਪਰ ਹਾਲੇ ਤੱਕ।
ਬਾਜੀ ਦੇਖੋ, Patiala gateway of Punjab, best connectivity ਆ। ਰੋਡ ਦੇ ਥਰੂ ਵੀ ਐਕਸਪ੍ਰੈਸ ਵੇ ਬਣ ਰਿਹਾ, ਨੈਸ਼ਨਲ ਹਾਈਵੇ ਵੀ ਇੱਥੋਂ ਕਨੈਕਟ ਹੁੰਦਾ, ਏਅਰਪੋਰਟ ਦੀ ਕਨੈਕਟੀਵਿਟੀ ਵੀ ਇੱਥੇ ਆ। ਅਸੀਂ ਇਸ ਡਿਸਟ੍ਰਿਕਟ ਨੂੰ ਇਕਨੋਮਿਕ ਹੱਬ ਵਜੋਂ ਉਸਾਰਨਾ ਚਾਹੁੰਦੇ ਸੀਗੇ, ਪਰ ਪਿਛਲੀਆਂ ਸਰਕਾਰਾਂ ਨੇ 7 ਸਾਲਾਂ 'ਚ ਕੱਖ ਵੀ ਨਹੀਂ ਕਰਿਆ। ਸੋ ਸਾਡੀ ਸਰਕਾਰ ਬਣਦੀ ਆ ਔਰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਮੈਨੂੰ ਮੌਕਾ ਦਿੰਦਾ ਆ, ਇਸ ਏਰੀਏ ਨੂੰ ਇੰਡਸਟਰੀ ਏਰੀਏ ਵਜੋਂ ਵਿਕਸਿਤ ਕਰਾਂਗੇ। ਇੱਥੇ IT ਕੰਪਨੀਆਂ ਵੀ ਲਿਆਵਾਂਗੇ, ਇੰਡਸਟਰੀ ਕੰਪਨੀਆਂ ਵੀ ਲਿਆਵਾਂਗੇ, ਹੈਰੀਟੇਜ ਸਿਟੀ ਵੀ ਬਣਾਵਾਂਗੇ, ਰਿਲੀਜੀਅਸ ਸਿਟੀ ਵੀ ਬਣਾਵਾਂਗੇ। ਭਗਵਾਨ ਰਾਮ ਜੀ ਦਾ ਇੱਥੇ ਮਹਾਨ ਜਿਹੜੇ ਨਾਨਕੇ ਆ ਸਥਾਨ ਆ, ਤੀਰਥ ਸਥਾਨ ਆ, ਜਿਹੜਾ ਕਿ ਸਰਕਾਰਾਂ ਦੀ ਅਣਦੇਖੀ ਦਾ ਸ਼ਿਕਾਰ ਰਿਹਾ ਹੈਗਾ, ਉਸ ਨੂੰ ਇਤਿਹਾਸਿਕ ਲੈਵਲ ਤੇ 200-400 ਕਰੋੜ ਰੁਪਏ ਖਰਚ ਕਰਕੇ ਬਣਾਵਾਂਗੇ ਤਾਂ ਕਿ ਰਿਲੀਜੀਅਸ ਟੂਰਿਜ਼ਮ ਵੀ ਇੱਥੇ ਵਧੇ, ਇੰਡਸਟਰੀ ਵੀ ਇੱਥੇ ਆਏ, IT industry ਵੀ ਆਏ। ਪਰਮਾਤਮਾ ਕਰੂਗਾ, ਇਹ ਜ਼ਰੂਰ ਹੋਵੇ।
ਸ਼ਰਮਾ ਜੀ, ਬੀਜੇਪੀ ਤੇ ਕਾਂਗਰਸ ਨੇ ਜਿਹੜੀਆਂ ਦੋਨੋਂ ਪਾਰਟੀਆਂ ਹੋਰ ਪਾਰਟੀਆਂ ਚੋਂ ਕੈਂਡੀਡੇਟ ਲੈ ਕੇ ਉਮੀਦਵਾਰ ਖੜੇ ਕਰ ਰਹੀ ਹੈ, ਕਿਵੇਂ ਦੇਖਦੇ ਹੋ ਤੁਸੀਂ?
ਥੋੜ੍ਹਾ ਸਾਹਿਬ ਭਾਜੀ, ਬੀਜੇਪੀ ਤੇ ਕਾਂਗਰਸ ਦਾ ਦਿਵਾਲੀਆ ਨਿਕਲਿਆ ਹੋਇਆ ਪੰਜਾਬ 'ਚ। ਬੀਜੇਪੀ ਬੀਜੇਪੀ ਉਹ ਨਹੀਂ ਰਹੀ, ਸਾਰੇ ਕਾਂਗਰਸੀ ਜਿਹੜੇ ਇਸ ਪਾਰਟੀ 'ਚ ਵੜ ਗਏ। ਪਿਛਲੇ ਪ੍ਰੋਗਰਾਮ 'ਚ ਮੈਨੂੰ ਪੁੱਛ ਰਹੇ ਸੀਗੇ ਕਿ ਮਹਾਰਾਣੀ ਨੂੰ ਰਾਮ ਮੰਦਿਰ ਦਾ ਫਾਇਦਾ ਹੋਣਾ ਹੈਗਾ, ਮਹਾਰਾਣੀ ਨੇ ਰਾਮ ਮੰਦਿਰ ਬਣਾਇਆ। ਮਹਾਰਾਣੀ ਪ੍ਰਨੀਤ ਕੌਰ ਕਿਆ, ਜਿਹੜੀ ਪੰਜਾਬ ਦੀ ਟੋਟਲ ਬੀਜੇਪੀ ਆ ਨਾ ਅੱਜ, ਸਾਰੀ ਰਾਮ ਮੰਦਿਰ ਦਾ ਵਿਰੋਧ ਕਰਦੀ, ਕਿਉਂਕਿ ਕਾਂਗਰਸ ਤੇ ਸਾਰੇ ਹੀ। ਜਾਖੜ ਸਾਹਿਬ ਕਾਂਗਰਸ ਦੇ ਪ੍ਰਧਾਨ ਹੁੰਦੇ ਤੇ, ਅਮਰਿੰਦਰ ਸਿੰਘ ਕਾਂਗਰਸ ਦੇ ਸੀਐਮ ਹੁੰਦੇ ਤੇ, ਮਹਾਰਾਣੀ ਪ੍ਰਨੀਤ ਕੌਰ ਕਾਂਗਰਸ ਦੀ ਸੀਐਮ ਹੁੰਦੀ ਤੇ, ਬਿੱਟੂ ਕਾਂਗਰਸ ਦਾ ਸੀਐਮ ਸੀਗਾ। ਸੋ ਇਹ ਮੌਕਾ ਪ੍ਰਸਤ ਲੋਕ ਆ। ਅੱਜ ਵੀ ਮਹਾਰਾਣੀ ਪ੍ਰਨੀਤ ਕੌਰ ਕਾਂਗਰਸ ਦੀ ਐਮਪੀ ਆ ਤੇ ਵੋਟਾਂ ਬੀਜੇਪੀ ਵਾਸਤੇ ਆ। ਸੋ ਮੇਰੇ ਵਾਸਤੇ ਤਾਂ ਦੇਖੋ, ਮੈਂ ਤਾਂ ਇੱਕੋ ਹੀ ਬੇਨਤੀ ਕਰਿਆ ਸਕਦਾ, ਕਿਰਦਾਰ ਔਰ ਕਾਰਗੁਜ਼ਾਰੀ। ਮੈਂ 30 ਸਾਲ ਤੋਂ ਇੱਕ ਪਾਰਟੀ ਤੇ ਆ। ਇਹ ਆਪਣੀਆਂ ਕੁਰਸੀਆਂ ਵਾਸਤੇ ਰੋਜ਼ ਪਾਰਟੀਆਂ ਬਦਲਦੇ ਆ। ਚਾਹੇ ਗਾਂਧੀ ਜੀ ਨੂੰ ਦੇਖ ਲਓ ਤੁਸੀਂ, ਪਹਿਲਾਂ ਆਮ ਤੋਂ ਲੜੇ, ਫਿਰ ਆਜ਼ਾਦ ਲੜੇ, ਹੁਣ ਕਾਂਗਰਸ 'ਚ ਵੜ ਗਏ। ਤਿੰਨ ਇਲੈਕਸ਼ਨ 15 ਸਾਲਾਂ 'ਚ ਲੜੇ, ਤਿੰਨੇ ਹੀ ਡਿਫਰੈਂਟ ਚੋਣ ਨਿਸ਼ਾਨ ਤੇ ਲੜੇ। ਸੋ ਲੋਕ ਕਿਰਦਾਰ ਕਾਰਗੁਜ਼ਾਰੀ ਦੇ ਫੈਸਲੇ ਕਰਨਗੇ। ਪਰਮਾਤਮਾ ਸਾਡੇ ਤੇ ਕਿਰਪਾ ਕਰੇ। Thank you.
Thank you ਜੀ। ਇੱਕ ਮਿੰਟ ਲਾਓ ਸਾਹਮਣੇ।
ਰੱਖੜਾ ਸਾਹਿਬ, ਕਿਸ ਤਰ੍ਹਾਂ ਦਾ ਅੱਗੇ ਜਾ ਰਹੇ ਹੋ? ਪੋਸਟਰਾਂ ਵੀ ਲੱਗੇ, ਬਾਕੀ ਪਾਰਟੀਆਂ ਦਾ ਹਲੇ ਪ੍ਰਚਾਰ ਦੇ ਵਿੱਚ ਪਿਛੜ ਰਹੀਆਂ ਨੇ ਹੁਣ ਤੋਂ ਹੀ।
ਉਹਨੂੰ ਨਾਲ ਹੋ ਜਾ।
ਸਾਡੇ ਕੋਲ ਉਮੀਦਵਾਰ ਜਿਹੜੇ ਹੈਗੇ ਨੇ, ਬਹੁਤ ਵਧੀਆ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੇ ਨੇ, ਬੇਦਾਗ ਨੇ, ਹਰ ਗੱਲ ਦਾ ਵਿਜ਼ਨ ਰੱਖਣ ਵਾਲੇ ਨੇ, ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਦੇ ਪਾਲਿਸੀ ਮੇਕਰ ਨੇ। ਤੇ ਮੈਂ ਸਮਝਦਾ ਕਿ ਲੋਕਾਂ ਦਾ ਪਿਆਰ ਇੰਨਾ, ਸਤਿਕਾਰ ਇੰਨਾ ਮਿਲ ਰਿਹਾ ਕਿ ਲੋਕ ਇਸ ਗੱਲ ਦਾ ਤਹੱਈਆ ਕਰ ਚੁੱਕੇ ਨੇ ਕਿ ਬਾਕੀ ਸਾਰੀਆਂ ਪਾਰਟੀਆਂ ਜਵਾਬ ਦੇ ਕੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਲੋਕ ਵੱਡੀ ਜਿੱਤ ਕਰਾਉਣ ਵਾਸਤੇ ਤਿਆਰ ਨੇ।
ਧੰਨਵਾਦ ਜੀ।
Thank you ਜੀ। ਨਾ ਲਾਓ ਹੱਥ ਮੋਢਾ।
ਅਸ਼ੋਕ ਜੀ, ਜਿਹੜਾ ਅੱਜ ਸਮਾਗਮ ਕੀਤਾ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ ਤੇ ਖਾਸ ਤੌਰ ਤੇ ਕਿਹੜੀ ਕਿਹੜੀ ਸਮੱਸਿਆਵਾਂ ਵਪਾਰੀਆਂ ਨੇ ਐਨ ਕੇ ਸ਼ਰਮਾ ਜੀ ਨੂੰ ਦੱਸੀਆਂ ਨੇ?
ਮੈਂ ਵੀ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਨਾਭੇ 'ਚ ਅਸੀਂ ਸ਼ੁਰੂਆਤ ਕੀਤੀ ਹੈ। ਸ਼ਰਮਾ ਜੀ ਕਹਿੰਦੇ ਸੀ ਵੀ ਇੱਕ 150 ਬੰਦੇ ਬੁਲਾ ਕੇ ਆਪਣੀ ਮਿਲਣੀ ਕਰਾਓ, ਜਿਹੜੇ ਤੁਹਾਡਾ ਭਾਈਚਾਰਾ ਹੈ, ਸ਼ਹਿਰ ਦਾ ਵਪਾਰੀ ਵਰਗ ਹੈ, ਉਹਨਾਂ ਨੂੰ ਬੁਲਾ ਕੇ ਮੇਰੀ ਮੀਟਿੰਗ ਕਰਾਓ। ਤੇ ਇਸ ਕਰਕੇ ਅੱਜ ਅਸੀਂ ਅਕਾਲੀ ਦਲ ਦੀ ਨਾਭੇ ਸ਼ੁਰੂਆਤ ਕੀਤੀ ਹੈ ਇਲੈਕਸ਼ਨ ਦੀ, ਤੇ ਉਹਦੇ 'ਚ ਸਾਨੂੰ ਬੜਾ ਭਰਵਾਂ ਹੁੰਗਾਰਾ ਮਿਲਿਆ। ਮੇਰੇ ਖਿਆਲ ਕਰੀਬ 200-300 ਦੇ ਕਰੀਬ ਲੇਡੀਜ਼ ਅੱਡ ਅੱਡ ਵਿੰਗਸ ਦੀਆਂ ਆਈਆਂ ਨੇ ਤੇ ਸਾਰੇ ਸਰਕਲਾਂ ਦੇ ਕੋਈ ਵੀ ਵਿੰਗ ਹੈ, ਚਾਹੇ ਪਰਚੂਨ ਵਾਲੇ ਨੇ, ਚਾਹੇ ਕੱਪੜੇ ਵਾਲੇ ਨੇ, ਚਾਹੇ ਰੈਡੀਮੇਡ ਵਾਲੇ ਨੇ, ਚਾਹੇ ਕੋਈ ਸੁਨਿਆਰਾ ਹੈ, ਹਰ ਤਰ੍ਹਾਂ ਦਾ ਵਪਾਰੀ ਅੱਜ ਇਹਨਾਂ ਨੂੰ ਮਿਲਣ ਆਇਆ ਹੈ ਤੇ ਇੱਕ ਮਿਲਣੀ ਰੱਖੀ ਹੈ ਅਸੀਂ। ਤੇ ਇਹਦੇ ਆਉਣ ਵਾਲੇ ਦਿਨਾਂ 'ਚ ਇਹਦੇ ਬੜੇ ਪੋਜ਼ੀਟਿਵ ਰਿਜ਼ਲਟ ਹੋਣਗੇ ਤੇ ਸਾਡੇ ਸ਼ਰਮਾ ਜੀ ਬਹੁਤ ਵੱਡੀ ਲੀਡ ਨਾਲ ਨਾਭੇ ਤੋਂ ਜਿੱਤ ਕੇ ਜਾਣਗੇ।